ਛੇ ਸਾਲਾਂ ਦਾ ਹੋ ਗਿਆ ਸੁਖਰੂਪ, ਪਰ ਕੋਈ ਸੋਝੀ ਨਹੀਂ, ਕੋਈ ਸਮਝ ਨਹੀਂ, ਕੋਈ ਆਪਣੀ ਕੇਅਰ ਨਹੀਂ ਕਰ ਸਕਦਾ ਇਹ ਬੱਚਾ। ਇਹ ਬੱਚਾ ਹੰਡਰਡ ਪਰਸੈਂਟ ਡਿਸੇਬਲ ਆ। ਹਰ ਇੱਕ ਪਲ ਇਹਨੂੰ ਲੋੜ ਆ ਸਪੋਰਟ ਦੀ, ਹੈਲਪ ਦੀ। ਪਤਾ ਨਹੀਂ ਉਹ ਭੈਣ ਦੀ ਕਿਹੜੀ ਕਿਸਮਤ ਮਾੜੀ ਸੀ ਜਿਹੜੀ ਆਪਦੇ ਫੁੱਲ ਵਰਗੇ ਪੁੱਤ ਨੂੰ ਤੇ ਇੱਕ ਛੋਟੀ ਜਿਹੀ ਧੀ ਨੂੰ ਛੱਡ ਕੇ ਚਲੀ ਗਈ। ਪਤਾ ਨਹੀਂ ਕਿੰਨੀਆਂ ਅਰਦਾਸਾਂ ਕਰਕੇ ਪੁੱਤ ਲਿਆ ਸੀ, ਕਿੰਨੀਆਂ ਮੱਥੇ ਰਗੜ ਰਗੜ ਕੇ, ਨੱਕ ਰਗੜ ਰਗੜ ਕੇ ਪੁੱਤ ਲਿਆ ਸੀ। ਅੱਠ ਮਹੀਨੇ ਜਿਹਨੇ ਪੇਟ 'ਚ ਰੱਖਿਆ, ਉਹ ਵੀ ਆਪਣੇ ਜੀਵਨ ਦੇ ਵਿੱਚ ਅੱਗੇ ਆਪਣੇ ਜੀਵਨ ਨੂੰ ਨਵੇਂ ਸਿਰਿਓਂ ਸ਼ੁਰੂ ਕਰਨ ਵਾਸਤੇ ਤੁਰ ਗਈ। ਇਹਨੂੰ ਬੱਚੇ ਨੂੰ ਦਿਖਾਈ ਵੀ ਨਹੀਂ ਦਿੰਦਾ, ਬਿਲਕੁਲ ਬਲਾਈਂਡ ਆ ਬੱਚਾ। ਜਨਮ ਤੋਂ ਹੀ ਡਾਕਟਰਾਂ ਨੇ ਦੱਸਿਆ ਸੀ ਵੀ ਇਹਦੀਆਂ ਅੱਖਾਂ ਦੇ ਵਿੱਚ ਰਟੀਨਾ ਜਿਹੜਾ ਲਾਈਟ ਬਣੀ ਹੋਈ ਨਹੀਂ ਪਿੱਛੇ। ਸਾਡੇ supneya da ghar ਦਾ ਮੈਂਬਰ ਬਣਿਆ ਵਾ ਜੀ, ਤੇ ਗੁਰੂ ਕਿਰਪਾ ਕਰਨ ਇਸ ਬੱਚੇ ਤੇ, ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਹਾਲਾਂਕਿ ਵੀਰ ਇਹ ਵੀ ਕਹਿ ਰਿਹਾ ਪ੍ਰਭਜੀਤ ਸਿੰਘ ਵੀ ਮੈਂ ਆਪਣੇ ਪੈਰਾਂ ਤੇ ਹੋ ਕੇ ਲੈ ਕੇ ਜਾਊਂਗਾ ਇਹਨੂੰ, ਮੈਂ ਇੱਥੇ ਨਹੀਂ ਛੱਡਦਾ।
ਵੀਰੇ, ਅਸੀਂ ਨਾ ਬ- ਬਾਲ ਵਿਕਾਸ ਦਫ਼ਤਰ ਤੋਂ ਆਏ ਹਾਂ, ਸੀ ਡੀ ਪੀ ਓ ਦਫ਼ਤਰੋਂ ਸਾਨੂੰ ਡਿਊਟੀ ਲੱਗੀ ਆ।
ਹਾਂਜੀ। ਹਾਂਜੀ।
ਤੇ ਤੁਸੀਂ ਵੀਡੀਓ ਪਾਈ ਸੀ ਬੱਚਿਆਂ ਦੀ ਤੇ ਆਪਣੀ ਵੀ, ਤੇ ਉਹਦਾ ਕਾਰਨ ਆਏ ਅਸੀਂ ਵੀ ਕੀ ਕਾਰਨ, ਕੀ ਗੱਲ ਬਣੀ?
ਹਾਂਜੀ। ਅਤੇ ਬੱਚਾ ਜਿਹੜਾ ਯਾਨੀ ਕਿ ਸੌ ਪਰਸੈਂਟ ਯਾਨੀ ਕਿ ਠੀਕ ਨਹੀਂ ਹੈ, ਨਾ ਇਹਨੂੰ ਦਿਸਦਾ, ਨਾ ਇਹ ਬੋਲ ਸਕਦਾ ਅਤੇ ਨਾ ਇਹਨੂੰ ਆਪਣੀ ਸੁੱਧ ਬੁੱਧ, ਨਾ ਬਹਿ ਸਕਦਾ, ਨਾ ਚੱਲ ਸਕਦਾ।
ਹਮ, ਹਾਂਜੀ।
ਅਤੇ ਮੈਂ ਜਿਹੜਾ ਹੁਣ ਉਦੋਂ ਦਾ ਘਰੇ ਬੈਠਾ ਕਿਉਂਕਿ ਇਹਨੂੰ ਸਾਂਭਣ ਵਾਲਾ ਕੋਈ ਹੈ ਨਹੀਂ ਹੈ।
ਹਾਂਜੀ।
ਮਤਲਬ ਇਹਨੂੰ ਮੈਂ ਵੀਡੀਓ ਤਾਂ ਪਾਈ ਸੀ ਕਿ ਚਲੋ ਜਿਹੜੇ ਕੋਈ ਸੰਸਥਾ ਵਾਲੇ ਕੋਈ ਬੱਚੇ ਨੂੰ ਕੋਈ ਲੈ ਜਾਏ, ਅਤੇ ਮੈਂ ਚਲੋ ਆਪਣੀ ਧੀ 'ਤੇ ਪਾਲ ਸਕਦਾ ਔਖਾ ਸੌਖਾ ਹੋ ਕੇ ਯਾਨੀ ਕਿ ਕਮਾਈ ਕਰਕੇ, ਪਰ ਜਿੰਨਾ ਚਿਰ ਬੱਚਾ ਮੇਰੇ ਕੋਲ ਹੈ ਮੈਂ ਕੋਈ ਆਪਦਾ ਦਿਹਾੜੀ ਦਾ ਕੋਈ ਕੰਮ ਕਾਰ ਨਹੀਂ ਕਰ ਸਕਦਾ।
ਹਾਂਜੀ।
ਨਹੀਂ, ਕੁਛ ਵੀ ਨਹੀਂ, ਨਾ ਬੈਠਦਾ, ਨਾ ਹੀ ਮਤਲਬ ਕੁਛ ਕਹਿ ਸਕਦਾ ਕਿ ਮੈਨੂੰ ਕੀ ਪ੍ਰੋਬਲਮ ਕੀ ਨਹੀਂ। ਅਤੇ ਦੌਰਾ ਵਗੈਰਾ ਵੀ ਇਹਨੂੰ ਪੈਂਦੀ, ਬੈੱਡ ਨਾਲ ਦਵਾਈ ਚੱਲਦੀ ਹੁੰਦੀ। ਮੰਗ ਮੇਰੀ ਇਹੋ ਹੀ ਹੈ ਸੰਸਥਾਵਾਂ ਵੱਲੋਂ ਕਿ ਚਲੋ ਜੇ ਬੱਚਾ ਕਿਸੇ ਵੀ ਹਾਲਾਤ ਨਾਲ ਚਲੋ ਕਿਤੇ ਮਿੰਟੂ ਵੀਰ ਕੋਲ ਜਾਂ ਕੋਈ ਵੀ ਸੰਸਥਾ ਵਾਲੇ ਵੀ ਲੈ ਜਾਂਦੇ ਆ ਅਤੇ ਮੈਂ ਥੋੜ੍ਹਾ ਸਟੈਂਡ ਅਪ ਹੋ ਜਾਊਂਗਾ ਅਤੇ ਮੈਂ ਵਾਪਸ ਲੈ ਵੀ ਆਊਂਗਾ।
ਹਾਂਜੀ। ਹਾਂਜੀ।
ਇਹ ਹੈ ਕਿ ਚਲੋ ਉਨਾ ਚਿਰ ਮੈਂ ਆਪਣੀ ਧੀ 'ਤੇ ਚਲੋ ਔਖੇ ਸੌਖੇ ਹੋ ਕੇ ਪਾਲ ਹੀ ਲਊਂਗਾ, ਪਰ ਜਿੰਨਾ ਚਿਰ ਮੇਰੇ ਕੋਲ ਹੈ ਇਹਨੂੰ ਕੋਈ ਸਾਂਭਣ ਵਾਲਾ, ਉਨਾ ਚਿਰ ਮੈਂ ਕੋਈ ਕੰਮ ਵਗੈਰਾ ਕੁਛ ਨਹੀਂ ਕਰ ਸਕਦਾ।
ਹਾਂਜੀ। ਹਾਂਜੀ। ਹਾਂਜੀ, ਘਰ ਦਾ ਗੁਜ਼ਾਰਾ ਵੀ ਔਖਾ।
ਘਰ ਦਾ ਗੁਜ਼ਾਰਾ ਜ਼ਰੂਰ ਔਖਾ, ਕਿਉਂਕਿ ਹੁਣ ਹੁਣ ਕੰਮ ਕਾਰ ਕਰੂੰਗਾ ਤਾਂ ਫਿਰ ਹੀ ਜਾਣੀ ਕਿ ਰੋਟੀ ਪਾਣੀ ਫਿਰ ਹੀ ਖਾਊਂਗਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਇੱਕ ਛੇ ਸਾਲ ਦਾ ਨਿੱਕਾ ਜਿਹਾ ਬੱਚਾ ਸੁਖਰੂਪ ਸੁਖਰੂਪ ਸਿੰਘ ਸਾਡੇ ਕੋਲੇ ਪਹੁੰਚਿਆ ਜੀ supneya da ghar. ਅਸੀਂ ਇਹਨਾਂ ਦੇ ਫੇਸ ਬਲਰ ਕੀਤੇ ਹੋਏ ਆ, ਪਰ ਇਸ ਬੱਚੇ ਦੀ ਧੌਣ ਵੀ ਸਿੱਧੀ ਨਹੀਂ ਹੁੰਦੀ। ਇਹ ਬੱਚਾ ਪ੍ਰੀ ਮੈਚੁਰ ਬੇਬੀ ਪੈਦਾ ਹੋਇਆ ਸੀਗਾ। ਇਹਦੇ ਜਿਹੜੇ ਲੰਗਸ ਆ, ਫੇਫੜੇ ਆ, ਉਹ ਬਣੇ ਨਹੀਂ ਸੀ ਹਜੇ, ਤੇ ਜਿਹਦੇ ਕਰਕੇ ਇਹ ਜਨਮ ਤੋਂ ਹੀ ਬੱਚਾ ਡਿਵੈਲਪ ਨਹੀਂ ਹੋਇਆ ਸੀਗਾ। ਤੇ ਅੱਜ ਛੇ ਸਾਲਾਂ ਦਾ ਹੋ ਗਿਆ ਸੁਖਰੂਪ, ਪਰ ਕੋਈ ਸੋਝੀ ਨਹੀਂ, ਕੋਈ ਸਮਝ ਨਹੀਂ, ਕੋਈ ਆਪਣੀ ਕੇਅਰ ਨਹੀਂ ਕਰ ਸਕਦਾ ਇਹ ਬੱਚਾ। ਇਹ ਬੱਚੇ ਦੀ ਕੇਅਰ ਇਹਦੀ ਮਾਂ ਕਰਦੀ ਸੀ, ਪਰ ਪਿਛਲੇ ਦੋ ਕੁ ਮਹੀਨਿਆਂ ਤੋਂ ਪਤਾ ਨਹੀਂ ਉਹ ਭੈਣ ਦੀ ਕਿਹੜੀ ਕਿਸਮਤ ਮਾੜੀ ਸੀ ਜਿਹੜੀ ਆਪਦੇ ਫੁੱਲ ਵਰਗੇ ਪੁੱਤ ਨੂੰ ਤੇ ਇੱਕ ਛੋਟੀ ਜਿਹੀ ਧੀ ਨੂੰ ਛੱਡ ਕੇ ਚਲੀ ਗਈ। ਉਹ ਮਾੜੇ ਕਰਮਾਂ ਵਾਲੀ ਨੂੰ ਪਤਾ ਨਹੀਂ ਕੀ ਐਸਾ ਨਜ਼ਰ ਆਇਆ ਜਿਹੜਾ ਉਹਨੇ ਆਪਣੇ ਜੀਵਨ ਦੇ ਵਿੱਚ ਐਡਾ ਵੱਡਾ ਸਟੈਪ ਲੈ ਲਿਆ। ਇਹਨਾਂ ਦੋ ਬੱਚਿਆਂ ਦੇ ਫਾਦਰ ਸਾਹਿਬ ਵੀ ਸਾਡੇ ਕੋਲੇ ਬੈਠੇ ਨੇ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਪਹੁੰਚੇ ਨੇ। ਨਾਲ ਚਾਈਲਡ ਪ੍ਰੋਟੈਕਸ਼ਨ ਅਫਸਰ ਆਏ ਨੇ ਤੇ ਨਾਲ ਇਹਨਾਂ ਦੇ ਤਾਇਆ ਜੀ ਦਾ ਬੇਟਾ ਵੀਰਾ। ਵੀਰੇ, ਕੀ ਨਾਂ ਤੁਹਾਡਾ? ਰਸਵਿੰਦਰ। ਤੇ ਭੈਣੇ, ਤੁਹਾਡਾ ਕੀ ਨਾਂ? ਮਨਪ੍ਰੀਤ ਕੌਰ। ਇਹ ਤਾਇਆ ਜੀ ਦੀ ਬੇਟੀ ਆ। ਵੀਰੇ, ਤੁਹਾਡਾ ਕੀ ਨਾਂ?
ਪ੍ਰਭਜੀਤ ਸਿੰਘ।
ਪ੍ਰਭਜੀਤ ਸਿੰਘ। ਤੇ ਪ੍ਰਭਜੀਤ ਵੀਰਾ, ਇੱਕ ਵੀਡੀਓ ਬਣਾ ਕੇ ਪਾਈ ਸੀ ਵੀਰੇ ਨੇ, ਸੋਸ਼ਲ ਮੀਡੀਆ ਤੇ ਪਾਈ ਤੁਸੀਂ, ਹੈ ਨਾ? ਤੇ ਉਹਦੇ ਵਿੱਚ ਵੀਰੇ ਨੇ ਦੱਸਿਆ ਸੀਗਾ ਵੀ ਮੇਰੀ ਵਾਈਫ ਛੱਡ ਕੇ ਚਲੀ ਗਈ ਆ, ਵੀ ਮੇਰੇ ਤੋਂ ਇਹ ਬੱਚੇ ਮੈਂ ਰੱਖ ਨਹੀਂ ਸਕਦਾ, ਇਸ ਬੱਚੇ ਨੂੰ ਸੰਭਾਲ ਨਹੀਂ ਸਕਦਾ। ਬੇਟੀ ਨੂੰ ਤਾਂ ਮੈਂ ਕਿਤੇ ਨਾ ਕਿਵੇਂ ਨਾ ਕਿਵੇਂ ਸਾਂਭ ਲੂੰਗਾ, ਪਰ ਮੈਂ ਆਪਣੇ ਬੇਟੇ ਨੂੰ ਨਹੀਂ ਸੰਭਾਲ ਸਕਦਾ, ਵੀ ਮੇਰੀ ਮਦਦ ਕੀਤੀ ਜਾਵੇ। ਤਾਂ ਉੱਥੋਂ ਸਾਡੇ ਨਾਲ ਵੀ ਸੰਪਰਕ ਬਣਿਆ। ਫਿਰ ਤਰਨਤਾਰਨ ਸਾਹਿਬ ਤੋਂ ਡੀਸੀਪੀਓ ਸਾਹਿਬ, ਉਹ ਬਹੁਤ ਹੀ ਇੱਕ ਚੰਗੇ ਇਨਸਾਨ ਨੇ। ਪਹਿਲਾਂ ਵੀ ਉਹਨਾਂ ਨੇ ਸਾਡੇ ਕੋਲੇ ਇਸ ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ। ਸਾਡੇ ਪਰਿਵਾਰ ਦੇ ਵਿੱਚ ਬੱਚੇ ਰਹਿੰਦੇ ਨੇ ਤੇ ਉਹਨਾਂ ਨੇ ਫਿਰ ਸਾਡੇ ਨਾਲ ਸੰਪਰਕ ਕੀਤਾ ਤੇ ਅੱਜ ਇਹਨਾਂ ਬੱਚਿਆਂ ਨੂੰ ਲੈ ਕੇ ਇਹ ਵੀਰ ਪ੍ਰਭਜੀਤ ਸਿੰਘ ਇੱਥੇ ਪਹੁੰਚਿਆ। ਇਹ ਬੱਚਾ ਹੰਡਰਡ ਪਰਸੈਂਟ ਡਿਸੇਬਲ ਆ। ਹਰ ਇੱਕ ਪਲ ਇਹਨੂੰ ਲੋੜ ਆ ਸਪੋਰਟ ਦੀ, ਹੈਲਪ ਦੀ। ਨਾ ਇਹ ਆਪ ਖਾ ਸਕਦਾ, ਨਾ ਇਹ ਪਾਣੀ ਵੀ ਨਹੀਂ ਪੀ ਸਕਦਾ ਆਪਣੇ ਹੱਥ ਨਾਲ, ਨਾ ਇਹ ਨਹਾਉਣ ਦਾ ਨਾ ਧੋਣ ਦੀ ਸੋਝੀ ਆ।
ਇਹ ਬੱਚਾ ਇਸ ਦੁਨੀਆ ਤੇ ਆਪਣੇ ਮਾਂ-ਬਾਪ ਦੇ ਸਹਾਰੇ ਆਇਆ ਸੀ। ਜਦੋਂ ਇਹਨੂੰ ਇੱਧਰ ਨੂੰ ਭੇਜਿਆ ਗਿਆ ਸੀ ਰੱਬ ਵੱਲੋਂ, ਤਾਂ ਇਹਨਾਂ ਦੀ ਇਹਦੀ ਸਪੋਰਟ ਮਾਂ ਤੇ ਪਿਓ ਬਣਾਏ ਸੀ। ਰੱਬ ਨਾਲ ਪਤਾ ਨਹੀਂ ਕਿੰਨੀਆਂ ਅਰਦਾਸਾਂ ਕਰਕੇ ਪੁੱਤ ਲਿਆ ਸੀ, ਕਿੰਨੀਆਂ ਮੱਥੇ ਰਗੜ ਰਗੜ ਕੇ, ਨੱਕ ਰਗੜ ਰਗੜ ਕੇ ਪੁੱਤ ਲਿਆ ਸੀ। ਅੱਜ ਉਹ ਮਾਂ ਜਿਹਨੇ ਨੌ ਮਹੀਨੇ ਪੇਟ 'ਚ ਰੱਖਣਾ ਸੀ, ਅੱਠ ਮਹੀਨੇ 'ਚ ਹੋ ਗਿਆ ਸੀ, ਅੱਠਵੇਂ ਮਹੀਨੇ ਹੋ ਗਿਆ ਸੀ ਇਹ ਬੱਚਾ।
ਹਾਂਜੀ, ਅੱਠ ਮਹੀਨੇ।
ਅੱਠ ਮਹੀਨੇ ਜਿਹਨੇ ਪੇਟ 'ਚ ਰੱਖਿਆ, ਉਹ ਵੀ ਆਪਣੇ ਜੀਵਨ ਦੇ ਵਿੱਚ ਅੱਗੇ ਆਪਣੇ ਜੀਵਨ ਨੂੰ ਨਵੇਂ ਸਿਰਿਓਂ ਸ਼ੁਰੂ ਕਰਨ ਵਾਸਤੇ ਤੁਰ ਗਈ। ਦਾਦੀ ਵੀ ਤੁਰ ਗਈ ਜਦੋਂ ਇਹ ਚਾਰ ਸਾਲਾਂ ਦਾ ਸੀ ਸੁਖਰੂਪ ਸਿੰਘ। ਦਾਦਾ ਤੁਰ ਗਿਆ ਜਦੋਂ ਇਹ ਪੌਣੇ ਕੁ ਛੇ ਸਾਲਾਂ ਦਾ ਸੀ। ਤੇ ਮਾਂ ਵੀ ਤੁਰ ਗਈ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ, ਜਦੋਂ ਸੁਖਰੂਪ ਛੇ ਸਾਲਾਂ ਦਾ ਹੋਣ ਵਾਲਾ ਸੀ। ਹੁਣ ਪਿੱਛੇ ਇੱਕ ਬਾਪ ਰਹਿ ਗਿਆ, ਉਹ ਨੌਕਰੀ ਵੀ ਕਰਦਾ ਤੇ ਨਾਲ ਆਪਣੇ ਬੱਚਿਆਂ ਨੂੰ ਵੀ ਪਾਲਦਾ। ਉਹ ਕਹਿੰਦਾ ਵੀ ਮੈਂ ਜਾਂ ਤਾਂ ਕੰਮ ਕਰ ਸਕਦਾ ਜਾਂ ਬੱਚੇ ਪਾਲ ਸਕਦਾ, ਵੀ ਮੈਂ ਸੁਖਰੂਪ ਸਿੰਘ ਦੀ ਸੰਭਾਲ ਨਹੀਂ ਕਰ ਸਕਦਾ। ਹਾਲਾਂਕਿ ਵੀਰ ਇਹ ਵੀ ਕਹਿ ਰਿਹਾ ਪ੍ਰਭਜੀਤ ਸਿੰਘ ਵੀ ਮੈਂ ਆਪਣੇ ਪੈਰਾਂ ਤੇ ਹੋ ਕੇ ਲੈ ਕੇ ਜਾਊਂਗਾ ਇਹਨੂੰ, ਮੈਂ ਇੱਥੇ ਨਹੀਂ ਛੱਡਦਾ। ਉਹ waheguru ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨੂੰ ਇੰਨੇ ਕੁ ਕਾਬਲ ਕਰਨ ਵੀ ਇੱਕ ਦਿਨ ਇਹਨੂੰ ਅਹਿਸਾਸ ਹੋਵੇ, ਇਹਨੂੰ ਮਹਿਸੂਸ ਹੋਵੇ ਵੀ ਹਾਂ, ਮੈਂ ਹੁਣ ਆਪਣੇ ਪੁੱਤ ਨੂੰ ਲਿਆ ਸਕਦਾ, ਮੈਂ ਸੰਭਾਲ ਸਕਦਾ। ਕੋਈ ਇਸ ਤਰ੍ਹਾਂ ਦੇ ਇਹਦੀ ਜ਼ਿੰਦਗੀ 'ਚ ਸੁਖਾਵੇਂ ਪਲ ਆਉਣ ਵੀ ਇਹ ਆਪਣੇ ਪੁੱਤ ਦੀ ਸੇਵਾ ਕਰ ਸਕੇ। ਪਰ ਭਾਗਾਂ ਤੇ ਕਰਮਾਂ ਵਾਲਿਆਂ ਨੂੰ ਮਾਂ ਪਿਓ ਨੂੰ ਮਿਲਦੇ ਆ ਇੱਦਾਂ ਦੇ ਧੀਆਂ ਪੁੱਤ। ਆਪਾਂ ਅੱਜ ਦੇ ਸਮੇਂ 'ਚ ਕਹਿ ਦਿੰਦੇ ਆ ਵੀ ਸਾਡੇ ਸਿਰ ਤੇ ਬੋਝ ਪਾ ਗਿਆ, ਰੱਬ ਨੇ ਸਾਡੇ ਘਰੇ ਪੱਥਰ ਜੰਮਤਾ, ਰੱਬ ਨੇ ਪਤਾ ਨਹੀਂ ਸਾਡੇ ਤੋਂ ਕਿਹੜਾ ਵੈਰ ਕੀਤਾ, ਕਿਹੜੀ ਦੁਸ਼ਮਣੀ ਲਈ ਆ। ਪਰ ਨਹੀਂ, ਇਹ ਕਰਮਾਂ ਤੇ ਭਾਗਾਂ ਵਾਲਿਆਂ ਨੂੰ ਮਿਲਦੀ ਆ ਸੇਵਾ। ਇਹ ਸੁਧੇ ਰੱਬ ਨੇ ਛੇ ਸਾਲਾਂ ਦਾ ਹੋ ਗਿਆ ਬੱਚਾ, ਨਹੀਂ ਛੇ ਸਾਲਾਂ ਦਾ ਬੱਚਾ ਸੌ ਤਰ੍ਹਾਂ ਦੀ ਸ਼ਰਾਰਤ ਕਰਦਾ, ਭੱਜ ਦੌੜ ਕਰਦਾ, ਤੋੜ ਭੰਨ ਕਰਦਾ। ਅੱਜ ਕੱਲ੍ਹ ਪੰਜ ਛੇ ਸਾਲ ਦੇ ਬੱਚੇ ਝੂਠ ਬੋਲਣਾ ਵੀ ਸਿੱਖ ਲੈਂਦੇ ਆ, ਪਰ ਇਸ ਬੱਚੇ ਨੇ ਨਾ ਤਾਂ ਜ਼ਿੰਦਗੀ 'ਚ ਕਦੇ ਝੂਠ ਬੋਲਣਾ, ਨਾ ਇਹਨੇ ਕਦੇ ਕਿਸੇ ਨੂੰ ਤੰਗ ਕਰਨਾ, ਨਾ ਇਹਨੇ ਕਿਸੇ ਨਾਲ ਫਰੇਬ ਕਰਨਾ, ਨਾ ਧੋਖਾ ਕਰਨਾ। ਤੇ ਫਿਰ ਰੱਬ ਨਹੀਂ ਤਾਂ ਹੋਰ ਕੀ ਹੈ। ਪਰ ਅੱਜ ਦਾ ਸਮਾਂ ਇਸ ਤਰ੍ਹਾਂ ਦਾ ਚੱਲਦਾ ਭੈਣੋ ਭਰਾਵੋ, ਇਹਨਾਂ ਦੀ ਮਾਂ ਨੇ ਇਹਨਾਂ ਨੂੰ ਬੋਝ ਸਮਝ ਕੇ ਛੱਡ ਦਿੱਤਾ। ਨਿੱਕੀ ਜਿਹੀ ਮਾਸੂਮ ਧੀ ਜਿਹਦਾ ਅਸੀਂ ਚਿਹਰਾ ਨਹੀਂ ਦਿਖਾ ਸਕਦੇ ਤੁਹਾਨੂੰ, ਪਰ ਉਹ ਬੱਚੀ ਦੇ ਮੂੰਹ ਵੱਲ ਦੇਖ ਕੇ ਐ ਰੱਬ ਯਾਦ ਆਉਂਦਾ ਵੀ ਕਿਵੇਂ ਉਹ ਛੱਡ ਕੇ ਚਲੇਗੀ, ਕਿਵੇਂ ਉਹਨੇ ਫੈਸਲਾ ਲੈ ਲਿਆ ਇਹਨਾਂ ਨੂੰ ਘਰ 'ਚ ਇਕੱਲਿਆਂ ਛੱਡ ਕੇ ਜਾਣ ਦਾ। ਚਲੋ ਧੀ ਤਾਂ ਫੇਰ ਵੀ ਕਿਤੇ ਨਾ ਕਿਤੇ ਠੀਕ ਆ, ਉਹਨੂੰ ਕੋਈ ਨਾ ਕੋਈ ਪਾਲ ਲੂ, ਹੋਰ ਦੋ ਤੋਂ ਤਿੰਨਾਂ ਸਾਲਾਂ ਨੂੰ ਆਪਦੇ ਆਪ ਨੂੰ ਸੰਭਾਲਣ ਵੀ ਲੱਗ ਜੂ। ਪਰ ਇਸ ਬੱਚੇ ਨੂੰ ਇਸ ਬੱਚੇ ਨੂੰ ਤਾਂ ਤਾਂ ਜ਼ਿੰਦਗੀ ਇੱਕ ਮਾਂ ਦੀ ਲੋੜ ਸੀ, ਪਰ ਉਸ ਮਾਂ ਨੇ ਆਪਣਾ ਫਰਜ਼ ਨਿਭਾਉਣ ਦੀ ਥਾਂ ਤੇ ਆਪਣੇ ਫਰਜ਼ ਤੋਂ ਭੱਜ ਕੇ ਇਸ ਬੱਚੇ ਨੂੰ ਇਦਾਂ ਦੇ ਹਾਲਾਤਾਂ 'ਚ ਪਾਤਾ ਵੀ ਅੱਜ ਉਹਦੇ ਬਾਪ ਨੂੰ ਇੱਥੇ supneya da ghar ਲੈ ਕੇ ਆਉਣਾ ਪਿਆ। ਤੇ ਮੈਂ ਪ੍ਰਭਜੀਤ ਸਿੰਘ ਵੀਰ ਨੂੰ ਵੀ ਬੇਨਤੀ ਕਰਦਾ ਵੀ ਵੀਰ ਮੇਰਿਆ, ਡਿਊਟੀ ਤਾਂ ਤੇਰੀ ਵੀ ਬਰਾਬਰ ਹੀ ਲੱਗੀ ਸੀ, ਸੇਵਾ ਤੈਨੂੰ ਮਿਲੀ ਹੈ ਤੇਰੇ ਪੁੱਤ ਦੀ। ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਤੂੰ ਵੀ ਨਾਲ ਲੱਗ ਕੇ ਕਰਾ। ਬਾਕੀ ਸਾਡੇ ਸੱਚੇ ਪਾਤਸ਼ਾਹ waheguru ਨੇ ਜਿਹੜੇ ਫਰਜ਼ ਬਣਾਏ ਆ, ਸਾਡੇ ਸਾਡੇ ਹਿੱਸੇ ਸੇਵਾ ਲਾਈ ਆ, ਅਸੀਂ ਤਾਂ ਕਰਾਂਗੇ। ਸਾਡੇ ਕੋਲ ਤਾਂ ਹੋਰ ਵੀ ਧੀਆਂ ਪੁੱਤ ਨੇ ਜਿਹੜੇ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਸੀ, ਅੱਜ ਉਹਨਾਂ ਦੀ ਵੀ ਸੇਵਾ ਕਰਦੇ ਆ। ਤੇ ਉੱਥੇ ਸਾਡਾ ਇੱਕ ਪੁੱਤ ਹੋਰ ਸਹੀ, ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਇਹ ਬੱਚਾ ਸੁਖਰੂਪ ਸਿੰਘ ਹੌਲੀ ਹੌਲੀ ਆਪਣੇ ਆਪ ਨੂੰ ਸੰਭਾਲਣ ਜੋਗਾ, ਉੱਠ ਕੇ ਬਹਿਣ ਜੋਗਾ, ਇਹਦੀਆਂ ਥੈਰੇਪੀਆਂ ਚੱਲਣ, ਫਿਜ਼ੀਓਥੈਰੇਪੀ ਹੋਵੇ, ਇਹਦੀ ਬਿਹੇਵੀਅਰ ਥੈਰੇਪੀ ਹੋਵੇ, ਸਪੀਚ ਥੈਰੇਪੀ ਹੋਵੇ, ਇਹ ਬੋਲਣ ਲੱਗ ਜਾਵੇ, ਇਹਦੀ ਧੌਣ ਆ ਜਿਹੜੀ ਉਹ ਥੋੜ੍ਹੀ ਖੜਨ ਲੱਗ ਜਾਵੇ, ਤੇ ਇਹ ਬੱਚਾ ਆਪਣੇ ਯੋਗ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਦੇ ਯੋਗ ਹੋ ਜਾਵੇ। ਤੁਸੀਂ ਵੀ ਸਾਰੇ ਅਰਦਾਸ ਕਰਿਓ, ਸੱਚੇ ਪਾਤਸ਼ਾਹ waheguru ਕਿਰਪਾ ਕਰਨ, ਸਾਨੂੰ ਇਹ ਡਿਊਟੀ, ਇਹ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ਣ, ਸਮੱਤ ਬੁੱਧੀ ਬਖਸ਼ਣ। ਅੱਜ ਸਮਾਜ ਦੇ ਵਿੱਚ ਇਹ ਬੜੀ ਮਾੜੀ ਰੀਤ ਪੈਂਦੀ ਜਾ ਰਹੀ ਆ ਵੀ ਜੇ ਤਾਂ ਜਿਹੜਾ ਬੱਚਾ ਠੀਕ ਆ, ਤੰਦਰੁਸਤ ਆ, ਉਹ ਤਾਂ ਸਾਡਾ ਵਾ, ਜਿਹੜਾ ਬੱਚਾ ਡਿਸੇਬਲ ਆ, ਮੰਦਬੁੱਧੀ ਆ, ਚੱਲ ਫਿਰ ਨਹੀਂ ਸਕਦਾ, ਅਪਾਹਜ ਆ, ਉਹਨੂੰ ਸੰਭਾਲਣ ਵਾਸਤੇ ਉਹਨਾਂ ਦੇ ਪਰਿਵਾਰ ਦੇ ਮਾਂ ਪਿਓ, ਖਾਸ ਕਰਕੇ ਫਾਦਰ ਸਾਹਿਬ ਤਾਂ ਚਲੋ ਮੈਂ ਵੀਰ ਦੀ ਮਜਬੂਰੀ ਨੂੰ ਸਮਝਦਾ, ਅਸੀਂ ਇਹਨੂੰ ਮਾੜਾ ਨਹੀਂ ਕਹਿੰਦੇ, ਪਰ ਇਹਨੂੰ ਬੇਨਤੀ ਕਰਦੇ ਹਾਂ ਵੀ ਤੂੰ ਵੀ ਆਪਣਾ ਫਰਜ਼ ਨਿਭਾ। ਪਰ ਮਾਂ ਦਾ ਤਾਂ ਕਿੱਡਾ ਵੱਡਾ ਫਰਜ਼ ਸੀ ਜਿਹੜੇ ਫਰਜ਼ ਨੂੰ ਉਹ ਬਿਨਾਂ ਨਿਭਾਇਆ ਛੱਡ ਕੇ ਚਲੇ ਗਈ ਆ। ਸੁੱਖ ਜ਼ਿੰਦਗੀ 'ਚ ਕਿਤੇ ਨਹੀਂ ਮਿਲਦਾ ਜੇ ਫੁੱਲਾਂ ਵਰਗੇ ਬੱਚਿਆਂ ਨੂੰ ਛੱਡ ਕੇ, ਆਪਣੀ ਐਡੀ ਵੱਡੀ ਉਹ ਦਰਗਾਹ 'ਚੋਂ ਲੱਗੀ ਸੇਵਾ ਨੂੰ ਛੱਡ ਕੇ ਜੇ ਆਪਾਂ ਕਵਾਂਗੇ ਵੀ ਸਾਡੀ ਜ਼ਿੰਦਗੀ 'ਚ ਵੀ ਖੁਸ਼ੀਆਂ ਤੇ ਖੇੜੇ ਆਉਣਗੇ, ਨਹੀਂ ਆਉਂਦੇ, ਨਹੀਂ ਆਉਂਦੇ ਭੈਣੋ ਤੇ ਭਰਾਵੋ। ਖੇੜੇ ਤਾਂ ਇਹਨਾਂ ਦੇ ਨਾਲ ਹੀ ਆ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਸਾਨੂੰ ਮਿਲੀਆਂ।
ਤੇ ਅਸੀਂ ਸੱਚੇ ਪਾਤਸ਼ਾਹ waheguru ਕਿਰਪਾ ਕਰਨ ਇਹ ਜ਼ਿੰਮੇਵਾਰੀ ਨੂੰ ਨਿਭਾ ਸਕੀਏ। ਧੰਨਵਾਦ ਕਰਦੇ ਹਾਂ ਚਾਈਲਡ ਵੈਲਫੇਅਰ ਡਿਪਾਰਟਮੈਂਟ ਦਾ, ਤਰਨਤਾਰਨ ਸਾਹਿਬ ਦਾ, ਜਿਨ੍ਹਾਂ ਨੇ ਇਹ ਕਾਰਜ ਕੀਤੇ। ਡੀਡੀਪੀਓ ਸਾਹਿਬ, ਜਿਹੜੇ ਡੀਸੀਪੀਓ ਸਾਹਿਬ ਨੇ, ਨਾਂ ਹੈਗਾ ਉਹਨਾਂ ਦਾ ਰਜੇਸ਼ ਕੁਮਾਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਉਹ ਹਮੇਸ਼ਾ ਆਪਣੇ ਦਿਲ ਦੀ ਸੁਣਦੇ ਆ।
ਰਜੇਸ਼ ਕੁਮਾਰ।
ਉਹਨਾਂ ਦੀ ਇੱਕੋ ਹੀ ਇਹ ਕੋਸ਼ਿਸ਼ ਸੀ ਵੀ ਬੱਚਾ ਮਨੁੱਖਤਾ ਦੀ ਸੇਵਾ ਤੇ ਚਲੇ ਜਾਵੇ, ਵੀ ਜੇ ਉੱਥੇ ਪਹੁੰਚ ਗਿਆ ਬੱਚਾ ਇਹਦੀ ਕੇਅਰ ਵਧੀਆ ਹੋ ਜਾਊਗੀ। ਸੁਖਰੂਪ, ਹੁਣ ਪਾਪਾ ਚੱਲੇ ਨੇ ਪੁੱਤ, ਤੂੰ ਸਾਡੇ ਕੋਲ ਰਹਿਣਾ ਹੁਣ। ਅੱਛਾ, ਇੱਕ ਜੀ ਇਹਨੂੰ ਬੱਚੇ ਨੂੰ ਦਿਖਾਈ ਵੀ ਨਹੀਂ ਦਿੰਦਾ, ਬਿਲਕੁਲ ਬਲਾਈਂਡ ਆ ਬੱਚਾ। ਜਨਮ ਤੋਂ ਹੀ ਡਾਕਟਰਾਂ ਨੇ ਦੱਸਿਆ ਸੀ ਵੀ ਇਹਦੀਆਂ ਅੱਖਾਂ ਦੇ ਵਿੱਚ ਰਟੀਨਾ ਜਿਹੜਾ ਲਾਈਟ ਬਣੀ ਹੋਈ ਨਹੀਂ ਪਿੱਛੇ, ਔਰ ਇਸ ਕਰਕੇ ਦੇਖਣ ਨੂੰ ਅੱਖਾਂ ਬਿਲਕੁਲ ਠੀਕ ਆ ਉਹਦੀਆਂ, ਦੇਖਣ ਨੂੰ ਪਤਾ ਨਹੀਂ ਚੱਲਦਾ ਸੁਖਰੂਪ ਦਾ, ਪਰ ਉਹ ਹੰਡਰਡ ਪਰਸੈਂਟ ਬਲਾਈਂਡ ਆ ਬੱਚਾ। ਔਰ ਉਹਨਾਂ ਨੇ ਦੱਸਿਆ ਸੀ ਕੋਈ ਵੀ ਚਾਂਸ ਹੈ ਕੋਈ ਲਾਈਟ ਆਉਣ ਦੇ ਜਾਂ ਕਿਵੇਂ ਆ?
ਚਾਂਸ ਹੈਗੇ ਸੀ, ਉਦੋਂ ਕਰੋਨਾ ਲੋਕਡਾਊਨ ਸੀ, ਦਿੱਲੀ ਲੈ ਕੇ ਗਏ ਸੀ ਐਮਸ ਹਸਪੀਟਲ ਅਤੇ ਉਹਨਾਂ ਨੇ ਕਿਹਾ ਸੀ ਵੀਹ ਤੀਹ ਪਰਸੈਂਟ ਚਾਂਸ ਹੈਗੇ, ਪਰ ਉਦੋਂ ਮਸ਼ੀਨਾਂ ਬੰਦ ਹੋਣ ਕਾਰਨ ਫਿਰ ਬਾਅਦ ਵਿੱਚ ਆਇਆ ਨਹੀਂ ਗਿਆ, ਮਸ਼ੀਨਾਂ ਬੰਦ ਸੀ ਉਦੋਂ।
ਹੂੰ ਓਕੇ।
ਹਾਂਜੀ।
ਇਦਾਂ ਹੀ ਮੁੱਦਾ ਹੀ ਜ਼ਿਆਦਾ ਪੈਂਦਾ ਵਾ, ਇਦਾਂ ਹੀ ਪੈ ਕੇ ਸੌਂਦਾ, ਇਦਾਂ ਹੀ ਇਹਨੂੰ ਜ਼ਿਆਦਾ ਪਸੰਦ ਆ, ਨਹੀਂ ਤਾਂ ਫਿਰ ਰੋਂਦਾ ਜੇ ਸਿੱਧਾ ਬਿਠਾਉਂਦੇ ਆ ਤਾਂ।
ਸੁਣਦਾ ਵੀ ਇੱਦਾਂ ਮੁੱਦਾ ਹੀ ਹੈ।
ਤੁਸੀਂ ਕਰੋ ਕੰਮ ਹਨਾ, waheguru ਮਿਹਰ ਕਰੇ ਸੱਚੇ ਪਾਤਸ਼ਾਹ।
ਠੀਕ ਹੈ ਭਾਈ। ਨਾ ਜ਼ਰੂਰ ਭਾਈ, ਜ਼ਰੂਰ।
ਬਸ ਮਗਰ ਗੇੜਾ ਰੱਖਣਾ ਇਹਨਾਂ ਦੇ ਹਨਾ, ਠੀਕ ਆ। waheguru ਮਿਹਰ ਕਰਨ ਸੱਚੇ ਪਾਤਸ਼ਾਹ। ਅੱਜ ਸਤਿ ਸ਼੍ਰੀ ਅਕਾਲ ਭੈਣੇ, ਪਾਸੇ ਹੋ ਜਾ ਹਨੀ, ਬਾਏ ਬਾਏ ਬਾਏ। ਇੱਕ ਬਾਪ ਆਪਣੇ ਬੇਟੇ ਨੂੰ ਛੱਡ ਕੇ ਜਾ ਰਿਹਾ, ਚਾਹੇ ਉਹ ਬਲਾਈਂਡ ਅੱਖਾਂ ਤੋਂ, ਚਾਹੇ ਉਹਦਾ ਦਿਮਾਗ ਨਹੀਂ ਕੰਮ ਕਰਦਾ, ਪਰ ਜਿਹੜੀਆਂ ਲਹੂ ਦੀਆਂ ਤੰਦਾਂ ਮਾਨਾ, ਜਿਹੜੀ ਖਿੱਚ ਆ ਆਂਦਰਾਂ ਦੀ, ਉਹ ਆਪਣੇ ਆਪ 'ਚ ਬਿਆਨ ਕਰਦੀ ਆ ਸੁਖਰੂਪ ਸਿੰਘ ਦੀ ਤਕਲੀਫ ਨੂੰ, ਸੁਖਰੂਪ ਸਿੰਘ ਦੇ ਦੁੱਖ ਨੂੰ। ਸ਼ਾਇਦ ਕਿਤੋਂ ਅੰਦਰੋਂ ਉਹਨੂੰ ਮਹਿਸੂਸ ਹੋ ਰਿਹਾ ਹੋਊਗਾ ਵੀ ਅੱਜ ਮੇਰੇ ਪਾਪਾ ਵੀ ਮੈਨੂੰ ਛੱਡ ਕੇ ਚੱਲੇ ਆ, ਮੇਰੀ ਮੰਮੀ ਤਾਂ ਛੱਡ ਕੇ ਗਈ ਸੀਗੀ, ਸੁੱਤੇ ਪਿਆਂ ਨੂੰ ਛੱਡ ਗਈ ਸੀਗੀ, ਅੱਜ ਮੇਰੇ ਪਾਪਾ ਵੀ ਮੈਨੂੰ ਛੱਡ ਕੇ ਜਾ ਰਹੇ।
ਸ਼ਾਇਦ ਸੁਖਰੂਪ ਸਿੰਘ ਦੀ ਜ਼ਿੰਦਗੀ ਦੇ ਵਿੱਚ ਇਵੇਂ ਹੀ ਲਿਖਿਆ ਸੀ ਵੀ ਇਹ ਸੇਵਾ ਸਾਡੇ ਹੱਥੀਂ ਹੋਣੀ ਸੀ। ਅੱਜ ਤੋਂ ਬਾਅਦ ਅਸੀਂ, ਸਾਡੇ ਵਲੰਟੀਅਰ, ਸਾਡੇ ਸੇਵਾਦਾਰ, ਸਾਡੇ ਕੇਅਰ ਟੇਕਰ ਭੈਣਾਂ, ਅਸੀਂ ਸਾਰੇ ਰਲ ਕੇ ਇਸ ਬੱਚੇ ਦੀ ਸੇਵਾ ਕਰ ਸਕੀਏ, ਇਸ ਬੱਚੇ ਦੀ ਸੰਭਾਲ ਕਰ ਸਕੀਏ। ਜਿਵੇਂ ਵੀਰਾ ਦੱਸਦਾ ਵੀ ਪਹਿਲਾਂ ਇਹ ਖੜਾ ਵੀ ਹੋ ਜਾਂਦਾ ਸੀ, ਪਰ ਹੁਣ ਜਦੋਂ ਦੀ ਮਾਂ ਨੇ ਸੇਵਾ ਛੱਡਤੀ ਸੀ ਕਰਨੀ, ਉਦੋਂ ਮੁੜ ਕੇ ਹੌਲੀ ਹੌਲੀ ਖੜਨੋਂ ਵੀ ਹਟ ਗਿਆ ਸੁਖਰੂਪ ਸਿੰਘ। ਸੁਖਰੂਪ ਸਿੰਘ ਦੀਆਂ ਅੱਖਾਂ ਦੀ ਰੋਸ਼ਨੀ ਬਿਲਕੁਲ ਹੀ ਹੈ ਨਹੀਂ, ਦਿਖਾਈ ਨਹੀਂ ਦਿੰਦਾ, ਟੋਟਲੀ ਬਲਾਈਂਡ ਆ ਬੱਚਾ ਇਹ। ਸੱਚੇ ਪਾਤਸ਼ਾਹ ਕਿਰਪਾ ਕਰਨ, ਕੋਈ ਐਸਾ ਚਮਤਕਾਰ ਹੋਵੇ, ਇਸ ਬੱਚੇ ਨੂੰ ਦਿਖਣ ਵੀ ਲੱਗ ਜਾਵੇ ਤੇ ਇਹਦੀ ਧੌਣ ਵੀ ਖੜਦੀ ਨਹੀਂ ਗੀ, ਕਿਤੇ ਇਸ ਪਾਸੇ ਨੂੰ ਡਿੱਗ ਪੈਂਦੀ ਆ ਜਾਂ ਜਿੱਧਰ ਨੂੰ ਭਾਰ ਪੈ ਜਾਂਦਾ ਉਧਰ ਨੂੰ ਧੌਣ ਡਿੱਗ ਪੈਂਦੀ ਆ। ਤੇ ਹੌਲੀ ਹੌਲੀ ਥੈਰੇਪੀਆਂ ਚੱਲਣ, ਇਹ ਬੱਚੇ ਦੇ ਸਰੀਰ 'ਚ ਵੀ ਪਾਵਰ ਆ ਜਾਵੇ, ਜਾਨ ਆ ਜਾਵੇ। ਤੁਸੀਂ ਅਰਦਾਸ ਕਰਿਓ। ਅੱਜ ਸੁਖਰੂਪ ਸਿੰਘ ਸਾਡੇ supneya da ghar ਦਾ ਮੈਂਬਰ ਬਣਿਆ ਵਾ ਜੀ, ਤੇ ਗੁਰੂ ਕਿਰਪਾ ਕਰਨ ਇਸ ਬੱਚੇ ਤੇ, ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।